ਦੁਨੀਆ ਵਿੱਚ ਪਰਮਾਤਮਾ ਦੇ ਸਭ ਤੋਂ ਵੱਧ ਗੁਣ ਤੇ ਸਭ ਤੋਂ ਵੱਧ ਨਾਮ ਇੱਕੋ ਹੀ ਕਲਮ ਨੇ ਪ੍ਰਗਟ ਕੀਤੇ ਨੇ। ਉਸ ਕਲਮ ਦੇ ਧਨੀ ਦਾ ਨਾਮ ਹੈ ਖੁਦ ਖੁਦਾ ਗੁਰੂ ਗੋਬਿੰਦ ਸਿੰਘ ਸੱਚਾ ਪਾਤਸ਼ਾਹ। ਨਾ ਕੋਈ ਗੁਰੂ ਪੀਰ ਉਹਦੇ ਤੁਲ ਕਲਮ ਚਲਾ ਹੀ ਸਕਿਆ ਹੈ, ਨਾ ਚਲਾ ਸਕੇਗਾ। Jaap Sahib ਨੂੰ ਧਿਆਨ ਨਾਲ ਪੜ੍ਹਿਓ, ਕਲਮ ਦਾ ਕਰਿਸ਼ਮਾ ਹੈ। ਬੇਅੰਤ ਅਲਫਾਜ਼ ਮਹਾਰਾਜ ਨੇ ਵੱਖ-ਵੱਖ ਭਾਸ਼ਾਵਾਂ ਦੇ Jaap Sahib ਵਿੱਚ ਪ੍ਰਗਟ ਕੀਤੇ ਨੇ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਅਗੰਮੀ ਬੋਲ ਨੇ। ਇੰਨੀਆਂ ਭਾਸ਼ਾਵਾਂ ਜੇ ਸਿੱਖਣ ਤੁਰ ਪਈਏ ਤੇ 42 ਸਾਲ ਦੀ ਉਮਰ ਕਲਗੀਧਰ ਪਾਤਸ਼ਾਹ ਇਸ ਰੂਹੇ ਜ਼ਮੀਨ ਤੇ ਮਨੁੱਖੇ ਜਾਮੇ 'ਚ ਰਹੇ ਨੇ। 420 ਵਰੇ ਵੀ ਉਮਰ ਹੋ ਜਾਵੇ ਤੇ ਇੰਨੀਆਂ ਭਾਸ਼ਾ ਨਹੀਂ ਬੰਦਾ ਜਾਣ ਸਕਦਾ ਜਿੰਨੀਆਂ ਦਸਮ ਬਾਣੀ 'ਚ, ਸਰਬਲੋਹ ਬਾਣੀ 'ਚ ਮਹਾਰਾਜ ਨੇ ਪ੍ਰਗਟ ਕੀਤੀਆਂ ਨੇ। ਤੋ ਇੱਥੋਂ ਸਮਝ ਪੈਂਦੀ ਹੈ ਵੀ ਉਹ ਸਤਿਗੁਰੂ ਹੈ। ਤੁਹਾਡੇ ਨਿਆਣਿਆਂ ਵਾਂਗੂ ਉਹਨੂੰ ਗੁਰੂ ਕੋਲ ਜਾ ਕੇ ਸਿੱਖਣਾ ਕੁਝ ਨਹੀਂ ਪੈਂਦਾ, ਉਹ ਸਿਖਾਉਣ ਆਇਆ ਹੈ ਦੁਨੀਆ ਤੇ। ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ ਸਭ ਤੇ ਵੱਡ ਸਮਰੱਥ ਗੁਰ ਦੇਵ। Guru is all powerful, nothing is beyond Guru Gobind Singh. ਜੋ ਚਾਹੇ ਕਰ ਸਕਦੇ ਨੇ।